ਅੰਕਲ ਦਾ ਖਰੇ ਕੀ ਗੁਆਚਾ ਗਿਆ।
ਜ਼ਹੂਰ ਚੌਰ ਛਤਰ ਤਖਤ ਦੇ ਮਾਲਕ ਗੁਰੂ ਗ੍ਰੰਥ ਸਾਹਿਬ ਜੀ ਕੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਪੰਜਾਬ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਚਾਲੀਆਂ ਮੁਕਤਿਆਂ, ਹੱਠੀਆਂ, ਜਪੀਆਂ, ਤਪੀਆਂ, ਨੇਮੀਆਂ, ਪ੍ਰੇਮੀਆਂ, ਜਿਨ੍ਹਾਂ ਨੇ ਨਾਮ ਜਪਿਆ ਜੀ, ਵੰਡ ਕੇ ਛਕਿਆ, ਦੇਗ ਚਲਾਈ ਤੇਗ ਵਾਹੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਨਾਮ ਚੇਤੇ ਆਵੈ, ਚਿਤ ਆਵਨ ਕਾ ਸਦਕਾ ਸਰਬ ਸੁਖ ਹੋਵੈ। ਜਹਾਂ ਜਹਾਂ ਗੁਰੂ ਖਾਲਸਾ ਜੀ ਤਾਂ ਤਾਂ ਰੱਛਿਆ ਰਿਆ ਦੇਗ ਤੇਗ ਫਤਿਹ ਬਿਰਦ ਕੀ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ। ਬੋਲੋ ਜੀ ਵਾਹਿਗੁਰੂ। ਸਿੱਖਾਂ ਦਾ ਮਨ ਨੀਵਾਂ, ਮਤ ਉੱਚੀ, ਮਤ ਪੱਧਾ ਰਾਖਾ। ਵਾਹਿਗੁਰੂ ਆਪ ਜੀ ਦੇ ਹਜ਼ੂਰ ਅਰਦਾਸ ਬੇਨਤੀ ਆਰਜਾ ਅਰਜ਼ੋਈ। ਸਾਧ ਸੰਗਤ ਵੱਲੋਂ ਪਾਤਸ਼ਾਹ ਜੀ ਆਪ ਜੀ ਦੀ ਕਿਰਪਾ ਅਤੇ ਆਗਿਆ ਨਾਲ ਸਤਿਗੁਰੂ ਜੀਓ ਨਗਰ ਕੀਰਤਨ ਸਜਾਇਆ ਗਿਆ ਹੈ। ਪਾਤਸ਼ਾਹ ਆਪ ਜੀ ਦਾ ਪਾਵਨ ਪਵਿੱਤਰ ਸਰੂਪ ਇਸ ਵੇਲੇ ਨਗਰ ਕੀਰਤਨ ਸਤਿਗੁਰੂ ਮਹਾਰਾਜ ਪਾਤਸ਼ਾਹ ਚਾਲੇ ਪਾਉਣ ਵਾਸਤੇ ਤਿਆਰ ਕੀਤਾ ਗਿਆ। ਆਪ ਆਗਿਆ ਬਖਸ਼ਿਸ਼ ਕਰੋ, ਸ਼ੁੱਧ ਸੇਵਾ ਕਰਨ ਦੀ ਬਲ ਬੁੱਧੀ ਸਮਰੱਥਾ ਪ੍ਰੇਮ ਪਿਆਰ ਬਖਸ਼ਿਸ਼ ਕਰਨਾ, ਰਹਿੰਦਿਆਂ ਕਾਰਜਾਂ ਵਿੱਚ ਆਪ ਅੰਗ ਸੰਗ ਸਹਾਇਤ ਕਰਕੇ ਕਾਰਜ ਨੇਪਰੇ ਚਾੜਨੇ, ਤਿਨ ਕਾ ਕਾਜ ਤਿਨ ਹੀ ਕੀਆ ਮਾਨਸ ਕਿਆ ਵਿਚਾਰਾ ਰਾਮ। ਸਤਿਗੁਰੂ ਕਿਰਪਾ ਕਰਨੀ। ਧੰਨ ਧੰਨ ਗੁਰੂ ਰਵਿਦਾਸ ਮਹਾਰਾਜ ਪਾਤਸ਼ਾਹ ਜੀ ਸਮੂਹ ਨਗਰ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਸੰਗਤਾਂ ਨੂੰ ਆਪਣੇ ਦਰੋਂ ਘਰੋਂ ਨਾਮ ਦੀ ਦਾਤ ਤੰਦਰੁਸਤੀਆਂ ਬਖਸ਼ਿਸ਼ ਕਰਨੀਆਂ ਜੀ। ਇਸ ਵੇਲੇ ਜੀ ਕੀ ਅਰਦਾਸ ਪਾਵਨ ਚਰਨ ਕਮਲਾਂ ਪਾਸ, ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਰਭੈ ਸ੍ਰੀ ਗੁਰੂ ਰਵਿਦਾਸ ਮਹਾਰਾਜ ਕੀ ਜੈ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੰਕਲ ਜੀ ਨਹੀਂ, ਪਲੀਜ਼ ਕਮ ਇੱਧਰ ਆਓ। ਦੇਖੋ ਮੋਰੇ ਕਾ ਤੋਂ ਸਾਈਡ ਤੇ।
Hello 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 hello.
ਮਾਤਾ ਜੀ ਨਹੀਂ, ਸੌਰਵ ਕੀ ਕਰਦਾ ਖੜਾ? ਇੱਥੇ ਖੜਾ ਹੋ। ਉਹ ਇੱਧਰ, ਹਾਂ, ਕਿਉਂਕਿ ਪਿੱਛੋਂ ਦੀ ਜਾਣਗੇ ਤੇ।
Hello hello. ਪਰਮ ਸਤਿਕਾਰਯੋਗ ਨਗਰ ਨਿਵਾਸੀ ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਜੀ ਦੇ ਚਰਨਾਂ ਵਿਖੇ ਨਿਮਰਤਾ ਸਹਿਤ ਬੇਨਤੀ ਕੀਤੀ ਜਾਂਦੀ ਹੈ ਕਿ ਸਾਰੀ ਨਗਰ ਦੀ ਸੰਗਤ ਨੂੰ ਪਤਾ ਹੀ ਹੈ ਕਿ ਸ਼੍ਰੀ ਰਵਿਦਾਸ ਮਹਾਰਾਜ ਜੀ ਦਾ ਜੋ ਕੱਲ੍ਹ ਨੂੰ ਪ੍ਰਕਾਸ਼ ਉਤਸਵ ਪੂਰੇ ਵਰਲਡ ਦੇ ਵਿੱਚ ਮਨਾਇਆ ਜਾ ਰਿਹਾ ਹੈ, ਆਪਣੇ ਨਗਰ ਦੇ ਵਿੱਚ ਵੀ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਨਗਰ ਕੀਰਤਨ ਹੋ ਰਿਹਾ ਹੈ। ਨਗਰ ਕੀਰਤਨ ਦੀ ਤਿਆਰੀ ਹੈ। ਗੁਰੂ ਕੇ ਚਾਹ ਦੇ ਲੰਗਰ ਸੇਵਾਦਾਰਾਂ ਨੇ ਸੰਗਤਾਂ ਵਾਸਤੇ ਤਿਆਰ ਕੀਤੇ ਹੋਏ ਨੇ। ਸੋ ਆਪ ਜੀ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਪੰਜਾਂ ਦਸਾਂ ਮਿੰਟਾਂ ਵਿੱਚ ਹੀ ਨਗਰ ਕੀਰਤਨ ਸ਼ੁਰੂ ਹੋ ਰਿਹਾ ਹੈ, ਤੋ ਆਪ ਸਭ ਨੂੰ ਬੇਨਤੀ ਹੈ ਕਿ ਜਲਦੀ ਜਲਦੀ ਨਗਰ ਕੀਰਤਨ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਦੁਬਾਰਾ ਫੇਰ ਬੇਨਤੀ ਹੈ ਕਿ ਪੰਜਾਂ ਸੱਤਾਂ ਮਿੰਟਾਂ ਹੀ ਨਗਰ ਕੀਰਤਨ ਜਿਹੜਾ ਉਹ ਚਾਲੇ ਪਾਏਗਾ। ਸੋ ਪ੍ਰਬੰਧਕਾਂ ਨੇ ਬਹੁਤ ਵਧੀਆ ਪ੍ਰੋਗਰਾਮ ਕੀਤਾ ਹੈ। ਗੁਰੂ ਕੇ ਸੇਵਕਾਂ ਨੇ ਆਪਣੀ ਨੇਕ ਕਮਾਈ ਦੇ ਵਿੱਚੋਂ ਥਾਂ ਥਾਂ ਲੰਗਰ ਦਾ ਇੰਤਜ਼ਾਮ ਕੀਤਾ ਹੈ। ਸੋ ਆਪ ਜੀ ਨੂੰ ਸਭ ਨੂੰ ਬੇਨਤੀ ਹੈ ਕਿ ਆਪਣੇ ਘਰੇਲੂ ਕੰਮਾਂ ਨੂੰ ਸੰਤੋਖਦੇ ਹੋਏ ਥੋੜੇ ਸਮੇਂ ਦੇ ਵਿੱਚ ਹੀ ਗੁਰੂ ਘਰ ਪਹੁੰਚਣ ਦੀ ਕਿਰਪਾਲਤਾ ਕਰੋ ਜੀ। ਬਹੁਤ ਬਹੁਤ ਧੰਨਵਾਦ। ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਪਹਿਲਾਂ ਅਜੇ ਉਹ ਆਏ ਨਹੀਂ ਮੈਂਬਰ ਜਿਹਨਾਂ ਦੀ ਬਣਾਉਣੀ ਆ, ਅਜੇ ਨਹੀਂ ਆਏ।
ਜ਼ਿੰਦਗੀ ਸਿਮਰਨ ਬਿਨਾ ਗੁਜ਼ਾਰੀ, ਜ਼ਿੰਦਗੀ ਸਿਮਰਨ ਬਿਨਾ ਗੁਜ਼ਾਰੀ, ਨਾਮ ਜਪੇ ਹੁਣ ਆਖਰੀ ਵਾਰੀ, ਨਾਮ ਜਪੇ ਹੁਣ ਆਖਰੀ ਵਾਰੀ। ਜ਼ਿੰਦਗੀ ਸਿਮਰਨ ਬਿਨਾ ਗੁਜ਼ਾਰੀ, ਨਾਮ ਜਪੇ ਹੁਣ ਆਖਰੀ ਵਾਰੀ। ਬਲਿਹਾਰ ਗੱਲਾਂ ਸੱਚੀਆਂ ਕਰੇ, ਬਲਿਹਾਰ ਗੱਲਾਂ ਸੱਚੀਆਂ ਕਰੇ, ਪਿਆਰਿਆ ਵੇ ਗੁਰਾਂ ਤੋਂ ਬਿਨਾਂ ਕੋਈ ਨਾ ਫੜੇ, ਗੁਰਾਂ ਤੋਂ ਬਿਨਾਂ ਕੋਈ ਨਾ ਫੜੇ। ਉਂਗਲੀ ਪਿਆਰਿਆ ਵੇ ਗੁਰ ਤੋਂ ਬਿਨਾਂ ਕੋਈ ਨਾ ਫੜੇ।
ਹਾਂਜੀ, ਪ੍ਰਸ਼ਾਦ ਹੋ ਗਿਆ ਜੀ ਭਾਬੀ।
ਸ਼ਾਂਤੀ ਦਾ ਖਾਤੇ ਅਮਨ ਦਾ ਪੁਜਾਰੀ ਸੀ,
ਲੈਣੀ ਗਲਾਸੀ ਲੈਣੀ।
ਚਲੋ ਚੱਕੋ ਚੱਕੋ ਚੱਕ ਲਓ, ਚੱਕੋ ਚੱਕੋ ਚੱਕੋ। ਮੈਂ ਥੱਲੇ ਨਹੀਂ ਉਤਰਨਾ, ਮੈਂ ਬਾਹਰ ਚੱਲ ਜਾਣਾ। ਠੀਕ ਆ।